ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ, ਆਪ ਜੀ ਦਾ ਸਵਾਗਤ ਹੈ। ਮੈਂ ਸਰਦਾਰ ਇੰਦਰਪਾਲ ਸਿੰਘ। ਅੱਜ ਸਾਡੇ ਨਾਲ ਜੁੜੇ ਹਨ ਭਾਈ ਕੰਵਰਚਰਤ ਸਿੰਘ ਜੀ, ਜੋ ਕਿ All India Sikh Student Federation ਦੇ ਸੇਵਾਦਾਰ ਹਨ। ਅੱਜ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਜੀ, ਜੋ ਕਿ ਹਲਕਾ ਖਡੂਰ ਸਾਹਿਬ ਪੰਜਾਬ, ਜੋ ਕਿ ਉਹ ਸੀਟ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਪੂਰੀ ਦੁਨੀਆ ਦੇ ਵਿੱਚ। ਆਓ ਜੀ, ਭਾਈ ਸਾਹਿਬ ਜੀ ਦੇ ਨਾਲ ਗੱਲ ਕਰਦੇ ਹਾਂ। ਹਾਂਜੀ ਭਾਈ ਸਾਹਿਬ ਜੀ, ਜੋ ਜਾਣਦੇ ਹੋ ਕਿ ਜੋ ਖਡੂਰ ਸਾਹਿਬ ਹਲਕਾ ਹੈ, ਜਿੱਥੋਂ ਭਾਈ ਅਮ੍ਰਿਤਪਾਲ ਸਿੰਘ ਜੀ ਇਲੈਕਸ਼ਨ ਲੜ ਰਹੇ ਹਨ, ਇਹ ਸਿੱਖ ਹੀ ਨਹੀਂ, ਪੰਜਾਬ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਜਾਂ ਸਮੇਂ ਦੀ ਸਰਕਾਰਾਂ ਦੀ ਅੱਖਾਂ ਇਸ ਹਲਕੇ ਦੇ ਉੱਪਰ ਹਨ। ਇਸ ਵਿਸ਼ੇ ਤੇ ਅਸੀਂ ਗੱਲ ਕਰਾਂਗੇ ਤੁਹਾਡੇ ਨਾਲ ਜੀ।
ਠੀਕ ਹੈ ਜੀ।
ਭਾਈ ਸਾਹਿਬ ਜੀ, ਅਗਰ ਭਾਈ ਅਮ੍ਰਿਤਪਾਲ ਸਿੰਘ ਜੀ ਜਿੱਤ ਜਾਂਦੇ ਹਨ ਤੇ ਕੀ ਪਹਿਲੇ ਵਰਗੇ ਜਿਸ ਤਰ੍ਹਾਂ ਪੰਜਾਬ ਦੀ ਗੱਲ ਕਰਦੇ ਸਨ, ਹੁਣ ਵੀ ਕਰਨਗੇ?
ਵੇਖੋ, ਪੰਜਾਬ ਦੀ ਗੱਲ ਕਰਨੀ ਹਰ ਨੌਜਵਾਨ ਦਾ ਇੱਕ ਆਪਣਾ ਹੱਕ ਤੇ ਆਪਣਾ ਫਰਜ਼ ਬਣਦਾ। ਸਾਡਾ ਵੀ ਇਹੀ ਫਰਜ਼ ਬਣਦਾ। ਬਤੌਰ All India Sikh Students Federation ਵੱਲੋਂ ਕੌਮ ਦਾ ਸੇਵਾਦਾਰ ਹੋਣ ਦੇ ਨਾਤੇ ਦਾਸ ਵੀ ਇਹੀ ਗੱਲ ਕਰਦਾ ਏ ਤੇ ਭਾਈ ਅਮ੍ਰਿਤਪਾਲ ਸਿੰਘ ਨੇ ਵੀ ਪਹਿਲਾਂ ਪੰਜਾਬ ਦੀ ਗੱਲ ਕੀਤੀ, ਪੰਥ ਦੀ ਗੱਲ ਕੀਤੀ। ਜੇ ਇਸ ਤੋਂ ਪਹਿਲਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਆਪਾਂ ਮਤੇ ਪੜ੍ਹ ਲਈਏ ਤੇ ਉਹ ਵੀ ਪੰਜਾਬ ਦੀ ਗੱਲ ਕਰਦੇ ਸਨ, ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਸਨ, ਜੋ 47 ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਗਏ ਸੀ। ਸੋ ਅਸੀਂ ਉਹੀ ਗੱਲ ਜਿਹੜੀ ਹੈ ਦੁਹਰਾਉਣਾ ਚਾਹੁੰਦੇ ਹਾਂ, ਉਹੀ ਗੱਲ ਜਿਹੜੀ ਹੈ ਫਿਰ ਤੋਂ ਕਰਨਾ ਚਾਹੁੰਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਨਾ ਕੇਵਲ ਸਿੱਖ ਰਹਿੰਦੇ ਆ। ਕੁਝ ਕੁ ਫਿਰਕੂ ਐਲੀਮੈਂਟਸ ਇਹ ਗੱਲ ਕਹਿ ਰਹੇ ਨੇ ਕਿ ਜੇ ਕੋਈ ਗੁਰਸਿੱਖ ਆ ਕੇ ਤੇ ਰਾਜ ਸੀਟ ਦੇ ਉੱਤੇ ਬਹਿ ਗਿਆ ਤੇ ਜਿਹੜੀ ਹੈ ਬਾਕੀ ਵਰਗਾਂ ਨੂੰ ਕੋਈ ਐਸੀ ਗੱਲ ਹੋਏਗੀ ਜਾਂ ਖਤਰਾ ਹੋਏਗਾ। ਪਰ ਮੈਂ ਇਹ ਗੱਲ ਕਹਿ ਦੇਣਾ ਚਾਹੁੰਦਾ ਹਾਂ ਕਿ ਜਦੋਂ ਇੱਕ ਸੱਚਾ ਗੁਰਸਿੱਖ ਇੱਕ ਪਾਵਰ ਦੀ ਸੀਟ ਦੇ ਉੱਤੇ ਬਹਿੰਦਾ ਹੈ ਤੇ ਉਹ ਅਰਦਾਸ ਕਰਦਾ ਹੈ, ਕਿਉਂਕਿ ਸੱਚਾ ਗੁਰਸਿੱਖ ਹੈ, ਉਹਨੇ ਅਰਦਾਸ ਦੇ ਵਿੱਚ ਪੜ੍ਹਨਾ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਅਸੀਂ ਯਾਦ ਕਰੀਏ, ਆਪਾਂ ਯਾਦ ਰੱਖੀਏ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਸਭ ਸੁਖਾਲੀ ਉੱਠੀਆਂ ਇਹੋ ਹੁਆ ਹਲੀਮੀ ਰਾਜ ਜੀਓ। ਸੋ ਸਾਡੀ ਜੋ ਵਿਜ਼ਨ ਹੈ ਉਹ ਪੰਜਾਬ ਨੂੰ ਐਡਵਾਂਸ ਕਰਨ ਦੀ ਹੋਣੀ ਚਾਹੀਦੀ ਹੈ। ਇਹਦਾ ਜੋ ਕਰਜ਼ਾ ਹੈ ਇਹਦੇ ਤੇ 3.75 ਲੱਖ ਕਰੋੜ ਦਾ ਪਿਛਲੀਆਂ ਸਰਕਾਰਾਂ ਨੇ ਹੁਣ ਤੱਕ ਸਾਡੇ ਸਿਰਾਂ ਦੇ ਉੱਤੇ ਪਾ ਦਿੱਤਾ ਹੈ। ਫ੍ਰੀ ਬੀਜ਼ ਦੇ ਦੇ ਕੇ ਸਾਡੇ ਤੇ ਪਾ ਦਿੱਤਾ। ਸਾਡੀ ਇਕਨੋਮੀ ਡਾਊਨ ਜਾ ਰਹੀ ਹੈ, SGDP ਜਿਹੜੀ ਸਟੇਟ ਦੀ GDP ਉਹ ਡਾਊਨ ਜਾ ਰਹੀ ਹੈ। ਸਾਡੇ ਪਾਣੀਆਂ ਦਾ ਮਸਲਾ ਹੈ, ਸਾਡੇ 153 ਬਲਾਕਸ ਦੇ ਵਿੱਚੋਂ 117 ਬਲਾਕਸ ਇਸ ਵੇਲੇ ਰੈੱਡ ਜ਼ੋਨ ਦੇ ਵਿੱਚ ਨੇ, ਕੇਵਲ 20 ਬਲਾਕਸ ਜਿਹੜੇ ਨੇ ਉਹ ਗ੍ਰੀਨ ਜ਼ੋਨ ਦੇ ਵਿੱਚ ਨੇ। ਤੇ ਅਸੀਂ ਉਹ ਹਰੀ ਕ੍ਰਾਂਤੀ ਤੋਂ ਲੈ ਕੇ ਹੁਣ ਤੱਕ ਅਸੀਂ ਜਿਹੜਾ ਇਹ ਫੂਡ ਬਾਉਲ ਬਣੇ ਹੋਏ ਆ ਪੂਰੇ ਇੰਡੀਆ ਦਾ। ਸੋ ਅਸੀਂ ਇਹ ਗੱਲ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਪਾਣੀਆਂ ਦੇ ਲੁੱਟ ਹੈ ਉਹਦਾ ਇੱਕ ਤਾਂ ਸਾਨੂੰ ਹੁਣ ਤੱਕ ਦੀ ਰਾਇਲਟੀ ਮਿਲੇ 77 ਤੋਂ ਲੈ ਕੇ ਹੁਣ ਤੱਕ ਦੀ SYL ਤੋਂ ਜਿਹੜਾ ਸਾਡਾ ਚੱਲਿਆ ਹੈ ਕੰਮ। ਤੇ ਨਾਲੇ ਸਾਡੇ ਜੋ ਪਾਣੀ ਹੈ ਉਹਨਾਂ ਤੇ ਸਭ ਤੋਂ ਪਹਿਲਾਂ ਹੱਕ ਰਿਪੇਰੀਅਨ ਲਾਜ਼ ਦੇ ਹਿਸਾਬ ਦੇ ਨਾਲ ਪੰਜਾਬ ਦਾ ਬਣਦਾ ਹੈ, ਉਹ ਹੋਵੇ। ਸੋ ਉਹ ਵੀ ਗੱਲ ਜਿਹੜੀ ਹੈ ਅੰਮ੍ਰਿਤਪਾਲ ਸਿੰਘ ਬਾਹਰ ਆ ਕੇ ਕਰੇਗਾ। ਤੇ ਨਾਲ ਦੇ ਨਾਲ ਜਿੱਧਰ ਤੱਕ ਸਾਡੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਸਰਬ ਸਾਂਝੀਵਾਲਤਾ ਦਾ ਸਿਧਾਂਤ ਜਿੱਧਰੋਂ ਚੱਲਦਾ ਏ, ਸਭੇ ਸਾਂਝੀਵਾਲ ਸਦਾਇਨ ਤੇ ਕੋਈ ਨਾ ਦਿਸੇ ਬਾਹਰਾ ਜੀਓ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਹਾਂ ਵਰਨਾਂ ਕੋ ਸਾਂਝਾ ਤੇ ਮਾਨਸ ਕੀ ਜਾਤ ਸਭ ਏਕ ਹੈ ਪਹਿਚਾਨ ਬੋ, ਜਿੱਧਰੋਂ ਸਿਧਾਂਤ ਜਿਹੜਾ ਚੱਲਦਾ ਏ, ਉਸ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਬੇਅਦਬੀ ਹੁੰਦੀ ਹੈ, ਮੇਰੇ ਖਿਆਲ ਦੇ ਨਾਲ ਉਹ ਨਾ ਕੇਵਲ ਸਿੱਖਾਂ ਦੀ, ਉਹ ਹਿੰਦੂ ਵਰਗ ਦੀ ਵੀ ਬੇਅਦਬੀ ਹੈ ਤੇ ਉਹ ਮੁਸਲਮਾਨ ਵਰਗ ਦੀ, ਈਸਾਈ ਵਰਗ ਦੀ ਵੀ ਬੇਅਦਬੀ ਹੈ, ਕਿਉਂਕਿ ਸਰਬ ਸਾਂਝੀਵਾਲਤਾ ਦਾ ਸਿਧਾਂਤ ਹੈ।
ਜੀ।
ਸੋ ਉਹ ਵੀ ਸਾਡਾ ਇੱਕ ਜਿਹੜਾ ਇਹ ਵਿਸ਼ਾ ਰਹੇਗਾ, ਨਸ਼ਿਆਂ ਨੂੰ ਖਤਮ ਕਰਨਾ ਖਾਸ ਕਰਕੇ, ਕਿਉਂਕਿ ਪੰਜਾਬ ਦੀ ਨੌਜਵਾਨੀ ਜਦੋਂ ਦਲੇਰੀ ਦੇ ਵਿੱਚ ਰਹੀ ਹੈ, ਜੋਸ਼ ਤੇ ਹੋਸ਼ ਨਾਲ ਕੰਮ ਲਿਆ ਏ ਤੇ ਵੱਡੇ ਵੱਡੇ ਮਾਅਰਕੇ ਅਸੀਂ ਮਾਰੇ। ਹਿੰਦੁਸਤਾਨ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਜੋ ਯੋਗਦਾਨ ਹੈ ਉਹ ਪੰਜਾਬ ਦੇ ਵਸਨੀਕਾਂ ਦਾ ਰਿਹਾ ਏ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਨਸਲਾਂ ਦੀ ਨਸਲਕੁਸ਼ੀ ਕੀਤੀ ਜਾ ਰਹੀ ਹੈ, ਸਾਡੇ ਪਾਣੀਆਂ ਦੀ ਲੁੱਟ ਖੋਹ ਕੀਤੀ ਜਾ ਰਹੀ ਹੈ, ਸਾਨੂੰ ਰਿਪਰੈਸ਼ਨ ਦਾ ਸ਼ਿਕਾਰ ਬਣਾਇਆ ਜਾ ਰਿਹਾ, ਉਹਦੇ ਚੋਂ ਪੰਜਾਬ ਨੂੰ ਉਭਾਰਿਆ ਜਾਵੇ ਤੇ ਇੱਕ ਸੋਹਣਾ ਖੁਸ਼ਹਾਲ ਤੇ ਜਿਹੜਾ ਪੰਜਾਬ ਉਹਦੇ ਵੱਲ ਰੁੱਖ ਮੋੜ ਕੇ ਭਵਿੱਖ ਦੇ ਵਿੱਚ ਅਸੀਂ ਵਧੀਆ ਆਪਣਾ ਭਵਿੱਖ ਸਿਰਜ ਸਕੀਏ।
ਭਾਈ ਸਾਹਿਬ ਜੀ, ਇੱਕ ਕੁਐਸਚਨ ਆਉਂਦਾ ਕਿ ਸੈਂਟਰ ਸਰਕਾਰ ਪੰਜਾਬ ਨੂੰ ਨਸ਼ਾ ਮੁਕਤ ਕਰ ਰਹੀ ਹੈ ਜਾਂ ਨਹੀਂ ਕਰ ਰਹੀ ਹੈ?
ਬਿਲਕੁਲ ਵੀ ਨਹੀਂ ਕਰ ਰਹੇ ਇਸ ਵੇਲੇ, ਬਿਲਕੁਲ ਵੀ ਨਹੀਂ ਕਰ ਰਹੇ। ਨਾ ਸਟੇਟ ਦੀ ਸਰਕਾਰ ਦਾ ਕੋਈ ਜ਼ੋਰ ਲੱਗਦਾ ਪਿਆ ਇਸ ਵੱਲ, ਕਿਉਂਕਿ ਆਪਾਂ ਸਮੇਂ-ਸਮੇਂ ਤੇ ਵੇਖ ਲਿਆ ਹੈ ਕਿ ਪਿਛਲੇ 40 ਸਾਲ ਤੋਂ ਸਾਨੂੰ ਇਹ ਵਾਅਦੇ ਕੀਤੇ ਗਏ ਸੀਗੇ ਕਿ ਨਸ਼ਾ ਮੁਕਤ ਪੰਜਾਬ, ਨਸ਼ਾ ਮੁਕਤ ਪੰਜਾਬ, ਪਰ ਅਫਸੋਸ ਦੀ ਗੱਲ ਇਹ ਹੈ ਕਿ ਨਸ਼ੇ ਦੇ ਵਿੱਚ ਕੋਈ ਵੀ ਘਾਟਾ ਨਹੀਂ ਹੋਇਆ, ਸਗੋਂ ਵਾਧਾ ਹੋਇਆ ਹੈ। 2022 ਦੇ ਵਿੱਚ ਭਗਵੰਤ ਮਾਨ ਸਰਕਾਰ ਵੀ ਇਹ ਗੱਲ ਕਹਿ ਕੇ ਆਈ ਸੀਗੀ ਕਿ ਅਸੀਂ ਨਸ਼ਾ ਮੁਕਤ ਪੰਜਾਬ ਜਿਹੜਾ ਹੈ ਉਹ ਸਿਰਜਾਂਗੇ, ਪਰ ਇਹ ਫੇਲ ਹੋ ਚੁੱਕੇ ਨੇ ਇਸ ਕੰਮ ਦੇ ਵਿੱਚ। ਉਹ ਸਾਨੂੰ ਸਾਰਿਆਂ ਨੂੰ ਪਤਾ ਹੈ, ਭਾਵੇਂ ਆਪਾਂ ਪਿੰਡ ਪੱਧਰ ਤੇ ਉੱਤੇ ਜਾ ਕੇ ਇਹ ਗੱਲ ਪਰਖ ਲਈਏ ਪਿੰਡਾਂ ਦੇ ਵਿੱਚ ਕਿੰਨਾ ਨਸ਼ਾ ਆ ਰਿਹਾ, ਕਿੰਨੇ ਮਾਤਰਾ ਦੇ ਵਿੱਚ, ਉਹਦੀ ਮਾਤਰਾ ਵੀ ਵੱਧ ਗਈ ਹੈ। ਤੇ ਸਾਡੇ 15-15 ਸਾਲ ਦੇ ਜਿਹੜੇ ਅਜੇ ਨਾਬਾਲਗ ਨੇ ਉਹ ਵੀ ਨਸ਼ੇ ਦੇ ਉੱਤੇ ਲੱਗ ਗਏ ਨੇ। ਸੋ ਇੱਕ ਇਹ ਬਹੁਤ ਵੱਡਾ ਫੇਲੀਅਰ ਹੈ ਸਰਕਾਰ ਦਾ, ਸੈਂਟਰ ਸਰਕਾਰ ਦਾ ਵੀ ਤੇ ਸਟੇਟ ਸਰਕਾਰ ਦਾ ਵੀ, ਕਿ ਅਸੀਂ ਨਸ਼ਾ ਮੁਕਤ ਜਿਹੜਾ ਇਹ ਪੰਜਾਬ ਨੂੰ ਨਹੀਂ ਕਰ ਸਕੇ। ਤੇ ਸਾਡੀ ਬੈਕਬੋਨ ਆ ਨੌਜਵਾਨੀ, ਉਹ ਵੀ ਜਿਹੜੀ ਉਹਨੂੰ ਹੁਣ ਖੋ ਲਿਆ ਜਾ ਰਿਹਾ ਹੈ। ਸੋ ਉਹਦੇ ਵਿਰੁੱਧ ਵੀ ਸਾਡਾ ਜਿਹੜਾ ਇਹ ਮੁਹਿੰਮ ਰਹੇਗੀ।
ਭਾਈ ਸਾਹਿਬ, ਤੁਸੀਂ ਦੱਸੋ, ਜਦੋਂ ਭਾਈ ਅਮ੍ਰਿਤਪਾਲ ਸਿੰਘ ਜੀ ਜਿੱਤਣ ਤੋਂ ਬਾਅਦ ਜੋ ਯੂਥ ਪੰਜਾਬ ਦਾ ਹੈ ਉਸ ਬਾਰੇ ਉਹਨਾਂ ਦੀ ਕੀ ਸੋਚ ਰਹੇਗੀ ਜੀ?
ਵੇਖੋ, ਅੰਮ੍ਰਿਤਪਾਲ ਸਿੰਘ ਦੀ ਪਹਿਲਾਂ ਵੀ ਯੂਥ ਪ੍ਰਤੀ ਇਹੀ ਸੋਚ ਰਹੀ ਸੀਗੀ ਕਿ ਇੱਕ ਸੁਹਿਰਦ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਗੁਰਸਿੱਖੀ ਤੇ ਗੁਰਮਤਿ ਨਾਲ ਲਾਇਆ ਜਾਵੇ, ਅੰਮ੍ਰਿਤ ਛਕਾਇਆ ਜਾਵੇ। ਸੋ ਸਾਡੇ ਸਮੇਂ-ਸਮੇਂ ਤੇ ਨੌਜਵਾਨਾਂ ਦਾ ਜੋ ਧਰਮ ਨੂੰ ਅੱਗੇ ਰੱਖ ਕੇ ਚੱਲਦੇ ਨੇ, ਉਹਨਾਂ ਦਾ ਇਹੀ ਵਿਜ਼ਨ ਰਿਹਾ ਹੈ ਕਿ ਅਸੀਂ ਨੌਜਵਾਨਾਂ ਨੂੰ ਨਸ਼ੇ ਤੋਂ ਛਡਾਉਣਾ ਚਾਹੁੰਦੇ ਹਾਂ ਸਭ ਤੋਂ ਪਹਿਲਾਂ, ਕਿਉਂਕਿ ਇੱਕ ਨਸ਼ਾ ਏ ਜਿਹੜਾ ਸਾਡੇ ਮਨ ਨੂੰ, ਤਨ ਨੂੰ, ਸਾਡੇ ਵਸੀਲਿਆਂ ਨੂੰ ਭ੍ਰਿਸ਼ਟ ਕਰ ਦਿੰਦਾ ਤੇ ਗਰਕ ਕਰ ਦਿੰਦਾ ਹੈ। ਸੋ ਉਧਰੋਂ ਛਡਾ ਕੇ ਤੇ ਅਸੀਂ ਇੱਕ ਸੁਹਿਰਦ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਅੱਗੇ ਲੈ ਕੇ ਆਉਣਾ ਚਾਹੁੰਦੇ ਹਾਂ ਤਾਂ ਕਿ ਪੰਜਾਬ ਦਾ ਭਵਿੱਖ ਸੁਰੱਖਿਅਤ ਹੱਥਾਂ ਦੇ ਵਿੱਚ ਹੋਵੇ।
ਜੀ ਭਾਈ ਸਾਹਿਬ ਜੀ, ਜਦੋਂ ਇੱਕ ਗੱਲ ਹੋਰ ਪੁੱਛਦਾ ਜੀ, ਜਦੋਂ ਭਾਈ ਅਮ੍ਰਿਤਪਾਲ ਸਿੰਘ ਜਿੱਤਣ ਤੋਂ ਬਾਅਦ ਪਾਰਲੀਮੈਂਟ ਜਾਣਗੇ, ਕੀ ਉਹ ਪੰਜਾਬ ਦੇ ਬਾਹਰ ਜੋ ਸਿੱਖ ਰਹਿੰਦੇ ਹਨ ਉਹਨਾਂ ਦੇ ਵੀ ਹੱਕਾਂ ਦੀ ਗੱਲ ਕਰਨਗੇ?
ਵੇਖੋ, ਐਜ਼ ਏ ਪੰਜਾਬੀ ਕੈਂਡੀਡੇਟ ਉਹ ਪੰਜਾਬ ਦੀ ਵੀ ਗੱਲ ਕਰਨਗੇ ਤੇ ਜਿਸ ਕਮਿਊਨਿਟੀ ਤੋਂ ਉਹ ਬਿਲੋਂਗ ਕਰਦੇ ਨੇ, ਹਰ ਕਮਿਊਨਿਟੀ ਦੇ ਮੈਂਬਰ ਨੂੰ ਹੱਕ ਹੁੰਦਾ ਹੈ ਕਿ ਆਪਣੀ ਕਮਿਊਨਿਟੀ ਦਾ ਗੱਲ ਦੀ ਜਿਹੜੀ ਆ ਉਹ ਗੱਲ ਕਰੇ। ਸੋ ਆਬਵੀਅਸਲੀ ਜਿੱਥੇ ਉਹ ਪੰਜਾਬ ਦੀ ਗੱਲ ਕਰਨਗੇ, ਸਿੱਖਾਂ ਦੀ ਵੀ ਗੱਲ ਕਰਨਗੇ, ਉਹਦੇ ਵਿੱਚ ਕੋਈ ਹਰਜ਼ ਵੀ ਹੈ ਨਹੀਂਗਾ, ਕਿਉਂਕਿ ਆਪਣੀ ਕਮਿਊਨਿਟੀ ਦੀ ਹਰ ਇੱਕ ਇਨਸਾਨ ਨੇ ਗੱਲ ਕਰਨੀ ਹੁੰਦੀ ਹੈ ਤੇ ਇਹਦੇ 'ਚ ਕੋਈ ਮਾੜੀ ਗੱਲ ਨਹੀਂ ਹੁੰਦੀ। ਇੱਕ ਹਿੰਦੂ ਵੀਰ ਦਾ ਫਰਜ਼ ਹੈ, ਉਹਦਾ ਹੱਕ ਹੈ ਕਿ ਉਹ ਜਿੱਥੇ ਆਪਣੇ ਸੂਬੇ ਦੀ ਗੱਲ ਕਰੇਗਾ, ਉਹ ਆਪਣੀ ਕਮਿਊਨਿਟੀ ਦੀ ਵੀ ਗੱਲ ਕਰੇਗਾ। ਜੇ ਕਿਤੇ ਕੋਈ ਘਾਟ ਪੈਂਦੀ ਪਈ ਹੈ, ਕੋਈ ਮੁਸਲਮਾਨ ਵੀਰ ਹੈ, ਉਹ ਵੀ ਕਰ ਸਕਦਾ ਹੈ। ਸੋ ਜੇ ਇੱਕ ਸਿੱਖ ਕੈਂਡੀਡੇਟ ਜਾਂਦਾ ਹੈ, ਉਹ ਜਿੱਥੇ ਪੰਜਾਬ ਦੀ ਗੱਲ, ਹਰ ਕਮਿਊਨਿਟੀ ਨੂੰ ਜੇ ਹਿੰਦੁਸਤਾਨ ਕਹਿੰਦਾ ਏ ਕਿ ਇਹ ਗੁਲਦਸਤਾ ਏ ਕਮਿਊਨਿਟੀਜ਼ ਦਾ, ਇੱਕ ਡਾਈਵਰਸਿਫਾਈਡ ਗੁਲਦਸਤਾ ਹੈ, it's a mother of democracy ਉਹਨੂੰ ਕਿਹਾ ਜਾਂਦਾ ਹੈ, ਰਾਈਟ? ਸੋ ਜੇ ਉਹ ਗੱਲ ਹੈ ਤੇ ਆਪੋ ਆਪਣੇ ਕਮਿਊਨਿਟੀਜ਼ ਦੀ ਵੀ ਗੱਲ ਕਰਨ ਦੀ ਆਜ਼ਾਦੀ ਹੈ। ਸੋ ਫਰੀਡਮ ਆਫ ਸਪੀਚ ਤਾਂ ਸਾਰਿਆਂ ਨੂੰ ਹੋ। ਤੇ ਜੇ ਉਹ ਫਿਰ ਉਹ ਭਾਈ ਅਮ੍ਰਿਤਪਾਲ ਸਿੰਘ ਆਪਣੀ ਕਮਿਊਨਿਟੀ ਦੀ ਵੀ ਗੱਲ ਕਰਨਗੇ, ਉਧਰ ਪੰਜਾਬ ਦੀ ਵੀ ਗੱਲ ਕਰਨਗੇ, ਸਾਰੇ ਵਰਗਾਂ ਦੀ ਵੀ ਉਹ ਗੱਲ ਕਰਨਗੇ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਜੀ ਭਾਈ ਸਾਹਿਬ ਜੀ, ਇੱਕ ਚੀਜ਼ ਦੱਸੋ, ਦਿਨ ਬ ਦਿਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਪੰਜਾਬ ਦੇ ਵਿੱਚ ਹੋ ਰਹੀ ਹੈ, ਇਸ ਦਾ ਜ਼ਿੰਮੇਵਾਰ ਕੌਣ ਹੈ ਜੀ?
ਇਸ ਦੇ ਜ਼ਿੰਮੇਵਾਰ ਅਸੀਂ ਸਟੇਟ ਨੂੰ ਵੀ ਕਹਿ ਸਕਦੇ ਹਾਂ, ਡੀਪ ਸਟੇਟ ਨੂੰ ਵੀ ਕਹਿ ਸਕਦੇ ਹਾਂ। ਉਹਨਾਂ ਸਰਕਾਰਾਂ ਸਮੇਂ-ਸਮੇਂ ਤੇ ਗੁਟਕਾ ਸਾਹਿਬ ਦੇ ਹੱਥ ਰੱਖ ਕੇ ਇਹ ਸਹੁੰਆਂ ਖਾਧੀਆਂ ਸੀਗੀਆਂ ਕਿ ਅਸੀਂ ਇਹ ਬੇਅਦਬੀ ਰੋਕਾਂਗੇ, ਜਾਂ ਮੌਜੂਦਾ ਸਰਕਾਰ ਦੇ ਵਿੱਚ ਵੀ ਜੇ ਬੇਅਦਬੀਆਂ ਹੋ ਰਹੀਆਂ, ਸੋ ਫਿਰ ਇਹ ਪ੍ਰਸ਼ਾਸਨ ਦੀ ਵੀ ਢਿੱਲ ਹੁੰਦੀ ਹੈ ਕਿ we are not giving them an exemplary punishment, ਜਿਹਦੇ ਕਰਕੇ ਇੱਕ ਐਗਜ਼ਾਮਪਲ ਜਿਹੜਾ ਪੁੱਟ ਆਊਟ ਹੋ ਜਾਵੇ ਕਿ ਜੇ ਬੇਅਦਬੀ ਹੁੰਦੀ ਹੈ, ਕਿਉਂਕਿ ਜਾਗਤ ਜੋਤ ਨੇ ਸਾਡੇ ਲਈ Guru Granth Sahib is not a book. ਇੱਕ ਪਿੱਛੇ ਜੇ ਪ੍ਰਚਾਰਕ ਨੇ ਗੱਲ ਕਹੀ ਸੀਗੀ ਕਿ it's a book, Guru Granth Sahib is not a book. ਉਹ ਜਾਗਤ ਜੋਤ ਨੇ, ਸਦੀਵੀ ਗੁਰੂ ਨੇ ਸਾਡੇ ਲਈ। ਸੋ ਇਸ ਕਰਕੇ ਜੇ ਉਹਨਾਂ ਦੀ ਬੇਅਦਬੀ ਹੁੰਦੀ ਹੈ, it's a failure of the government, ਤੇ ਉਹਦੇ ਲਈ ਇੱਕ ਇਨਸਾਨ ਨੂੰ ਮਾਰ ਦੇਣ ਤੇ ਜੋ ਪਰਚਾ ਹੁੰਦਾ 302, ਉਹ ਤੋਂ ਵੀ ਸਖਤ ਜਿਹੜਾ ਏ ਉਹ ਕਾਨੂੰਨ ਜਿਹੜਾ ਬਣਨਾ ਚਾਹੀਦਾ ਏ ਤੇ ਆਹ ਕਹਿ ਕੇ ਰਿਲੀਜ਼ ਨਹੀਂ ਕਰ ਦੇਣਾ ਚਾਹੀਦਾ, ਕਿਉਂਕਿ ਜੇ ਸਟੇਟ ਦੋਸ਼ੀਆਂ ਨੂੰ ਇਹ ਕਹਿ ਕੇ ਰਿਲੀਜ਼ ਕਰ ਦਿੰਦੀ ਹੈ ਕਿ ਜੀ ਮਾਨਸਿਕ ਰੋਗੀ ਹੈ, ਫਲਾਨਾ ਹੈ, ਢਿਮਕੜਾ ਹੈ, ਤਾਂ ਇਹਦੇ ਨਾਲ ਕੋਈ ਜਸਟੀਫਿਕੇਸ਼ਨ ਨਹੀਂ ਹੋ ਰਹੀ ਸਿੱਖਾਂ ਦੇ ਨਾਲ, ਤੇ ਇਹ ਫਿਰ ਇੱਕ ਰਿਪਰੈਸ਼ਨ ਦਾ ਰੂਪ ਜਿਹੜਾ ਹੈ ਉਹ ਬਣ ਜਾਂਦਾ ਹੈ ਤੇ ਸਿੱਖ ਜਿਹੜੇ ਉਹ ਰਿਪਰੈਸਡ ਫੀਲ ਕਰਦੇ ਆ। ਸਟੇਟ ਨੂੰ ਤਾਂ ਇਹ ਚਾਹੀਦਾ ਸੀਗਾ ਕਿ ਸਿੱਖਾਂ ਦੇ ਨਾਲ ਵੀ ਨਿਆਂ ਕਰਦੇ। ਜੇ ਸਾਰਿਆਂ ਵਰਗਾਂ ਦੇ ਲਈ ਇੱਕੋ ਕਾਨੂੰਨ ਲਾਗੂ ਹੁੰਦਾ, ਇੱਕੋ ਕਨਸਟੀਟਿਊਸ਼ਨ ਹੈ, then you have to prove that the constitution also comes for Sikhs, to rescue Sikhs or to deliver justice to Sikhs and the Sikh Guru, Guru Granth Sahib ਸੱਚੇ ਪਾਤਸ਼ਾਹ। ਸੋ ਇਹਦੇ ਵਿੱਚ ਸਟੇਟ ਦਾ ਇੱਕ ਬਹੁਤ ਵੱਡਾ ਫੇਲੀਅਰ ਆ ਕਿ ਇਹ ਗੱਲਾਂ ਜਿਹੜੀਆਂ ਉਹ ਹੋ ਰਹੀਆਂ ਨੇ, ਕਿਉਂਕਿ ਆਪਾਂ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਅਜੇ ਤੱਕ ਪੇਸ਼ ਕਰਨ ਤੋਂ ਫੇਲ ਹੁੰਦੇ ਜਾ ਰਹੇ ਹਾਂ।
ਜੀ ਹਾਂ ਭਾਈ ਸਾਹਿਬ ਜੀ, ਇੱਕ ਗੱਲ ਹੋਰ ਹੈ ਕਿ ਤੁਸੀਂ ਦੱਸ ਸਕਦੇ ਹੋ ਜੋ ਪੰਜਾਬ ਦੇ ਵਿੱਚ ਸਿੱਖਾਂ ਦੇ ਕਤਲ ਹੋ ਰਹੇ ਹਨ ਆਮ ਤੌਰ ਤੇ, ਇਸ ਦੇ ਪਿੱਛੇ ਕਿਸ ਦਾ ਹੱਥ ਹੈ?
ਕੀ ਤੁਸੀਂ ਸਪੈਸੀਫਾਈ ਕਰ ਸਕਦੇ ਹੋ ਕਿ ਤੁਸੀਂ
ਸਿੱਧੂ ਮੂਸੇਵਾਲਾ ਦਾ ਹੋ ਗਿਆ ਸੀ ਇਸ ਬਾਰੇ 'ਚ।
ਵੇਖੋ, ਲਾਅ ਐਂਡ ਆਰਡਰ ਜੋ ਹੈ ਮੇਨਟੇਨ ਕਰਨਾ ਉਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਜੇ ਇੰਜ ਦੇ ਕੋਈ ਕਤਲ ਹੁੰਦੇ ਹੈ, it's a failure of law and order, ਤੇ ਰੂਲ ਆਫ ਲਾਅ ਜਿਹੜਾ ਹੈ ਉਹ ਵੀ ਮੇਨਟੇਨ ਕਰਨਾ ਉਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ।
ਜੀ
ਸੋ ਮੈਂ ਇਹ ਇੱਕ ਅਪੀਲ ਕਰਨਾ ਚਾਹੁੰਦਾ ਭਗਵੰਤ ਮਾਨ ਸਰਕਾਰ ਨੂੰ ਕਿ ਜੇ ਲੋਕਾਂ ਨੇ 92 ਨੁਮਾਇੰਦੇ ਤੁਹਾਨੂੰ ਦੇ ਕੇ ਘੱਲੇ ਆ, ਕੀ ਇਹ ਤੁਹਾਡੀ ਡਿਊਟੀ ਨਹੀਂ ਬਣਦੀ ਕਿ ਸਟੇਟ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਹੈ?
ਜੀ
ਕੀ ਤੁਹਾਡੀ ਇਹ ਜ਼ਿੰਮੇਵਾਰੀ ਨਹੀਂ ਬਣਦੀ ਕਿ ਜੇ ਪੰਜਾਬ ਦੇ ਨੌਜਵਾਨਾਂ ਦਾ ਕਤਲ ਹੋ ਰਿਹਾ ਹੈ ਤੇ ਉਹਦਾ ਇੱਕ ਪੰਜਾਬ ਦੀ ਛਵੀ ਬਣਾਈ ਜਾ ਰਹੀ ਹੈ ਕਿ it is a disturbed area of India, so ਉਹ ਇੱਕ ਇਮੇਜ ਚੋਂ ਕੱਢਣਾ ਬਾਹਰ ਉਹ ਚੀਫ ਮਿਨਿਸਟਰ ਦੀ ਜ਼ਿੰਮੇਵਾਰੀ ਹੁੰਦੀ ਹੈ। ਤੇ ਜਿੰਨੀ ਵੱਡੀ ਲੀਡ ਦੇ ਨਾਲ 92 ਐਮਐਲਏ ਅਸੀਂ ਤੁਹਾਨੂੰ ਦਿੱਤੇ, 117 ਦੇ ਵਿੱਚੋਂ 92 ਐਮਐਲਏ ਅਸੀਂ ਤੁਹਾਨੂੰ ਦਿੱਤੇ ਹੈ, ਐਂਡ it's your responsibility ਕਿ ਪੰਜਾਬ ਨੂੰ ਇੱਕ ਸੇਫ ਐਨਵਾਇਰਮੈਂਟ ਤੇ ਨਾ ਕੇਵਲ ਪੰਜਾਬ ਦੇ ਵਿੱਚ ਪਰ ਪੰਜਾਬ ਦੀ ਇਮੇਜ ਜਿਹੜੀ ਵਰਲਡ ਦੇ ਵਿੱਚ ਹੈ ਉਹਨੂੰ ਵੀ ਇੱਕ ਸੁਖਾਲੀ ਸੋਹਣੀ ਇਮੇਜ ਬਣਾ ਕੇ ਪੇਸ਼ ਕਰਨਾ ਤੇ ਉਹ ਐਨਵਾਇਰਮੈਂਟ ਪ੍ਰੋਵਾਈਡ ਕਰਨਾ ਇਹ ਸਟੇਟ ਦੇ ਗਵਰਨਮੈਂਟ ਦੀ ਰਿਸਪੌਂਸਿਬਿਲਿਟੀ ਹੁੰਦੀ ਹੈ। ਤੇ ਜੇ ਉਹ ਨਹੀਂ ਪ੍ਰੋਵਾਈਡ ਕਰ ਪਾ ਰਹੇ, it's a failure of the government.
ਜੀ ਜੀ ਭਾਈ ਸਾਹਿਬ, ਬਹੁਤ ਹੀ ਤੁਹਾਡਾ ਧੰਨਵਾਦ ਕੀਮਤੀ ਸਮਾਂ ਕੱਢਣ ਲਈ। ਫਤਿਹ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Waheguru ji ਕਾ ਖਾਲਸਾ, ਵਾਹਿਗੁਰੂ ਜੀ।